ਲੋ ਬੰਦੇ ਘੋੜੇ ਅਸੀਂ ਪੁਲਿਸ ਕੋ ਨਹੀਂ ਫੜੇ ਜਾ ਰਹੇ ਉਹ ਇੱਕ ਅਜਾ ਹਰਭਜਨ ਸਿੰਘ ਅਸੀਂ ਆਪ ਲੋ ਹੱਕ ਲੋ ਜਾ ਲੋੜ ਭੱਜ ਕਰਕੇ ਇੱਕ ਜਿਹੜਾ ਦੋਸ਼ੀ ਅਸੀਂ ਪੁਲਿਸ ਸਟੇਸ਼ਨ ਤੇ ਲੈ ਆਏ ਆ ਫਟੇ ਘੜ ਚੋੜੀਆਂ ਇਹਨੂੰ ਅਸੀਂ ਪੇਸ਼ ਕਰਾ ਰਹੇ ਆ ਅੱਗੋਂ ਹੁਣ ਪੁਲਿਸ ਦੀ ਕਾਰਵਾਈ ਜਿਹੜੀ ਵੇਖਣਾ ਸਹੀ ਕਰਦੀ ਆ ਜਾਂ ਨਹੀਂ ਕਰਦੀ ਇਹ ਬੰਦਾ ਬਿਲਕੁਲ ਤੰਦਰੁਸਤ ਆ ਇਧਰਲੇ ਬਨੇ ਦਾ ਮੁੰਡਾ ਆ ਇਹ ਵੀ ਬਿਲਕੁਲ ਤੰਦਰੁਸਤ ਆ ਥਾਣੇ ਦੇ ਵਿੱਚ ਖਲੋ ਕੇ ਸਾਰੀ ਵੀਡੀਓ ਬੇਸੇ ਕਰਕੇ ਬਣਾ ਰਹੇ ਆ ਕਿ ਭਲਕੇ ਕੋਈ ਇਹ ਨਾ ਕਹਵੇ ਵੀ ਕਿਸੇ ਨੂੰ ਸੱਟ ਲਾਈ ਸੀ ਜਾਂ ਕੋਈ ਮੇਰਾ ਗਲਤ ਹੋਇਆ ਸੀ ਇਹ ਵੀ ਮੁੰਡਾ ਸਹੀ ਸਾਲ ਤੈਨੂੰ ਮਾਰਿਆ ਤੇ ਨਹੀਂ ਤਰ ਜੋ ਕਿ ਤੈਨੂੰ ਮਾਰਿਆ ਤੇ ਨਹੀਂ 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 ਮੈਨੂੰ ਕਿਹਨੇ ਮਾਰਿਆ ਨਹੀਂ ਮਾਰਿਆ ਗੱਡੀ ਗੱਡੀ ਵਿੱਚ ਨਾ ਗੱਡੀ ਨਾਲ ਪੀਬੀ 52 E 0333 ਇਹ ਗੱਡੀ ਵੀ ਅੱਜ ਫੇਰ ਦੁਬਾਰਾ ਬਰਾਮਤ ਕਰਾਈ ਆ ਦੂਸਰੇ ਦਿਨ ਆ ਦੂਜੀ ਵਾਰੀ ਬਰਾਮਤ ਹੋਈ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜਾ ਚੰਗੇ ਕੰਮ ਦਾ ਨਾਲੇ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ ਇਹ ਸਰ 23 ਤਰੀਕ ਚੌਥੇ ਮਹੀਨੇ April ਦੇ ਚ ਮੇਰੇ ਫਾਦਰ ਸਾਹਿਬ ਦਾ ਕਤਲ ਹੋਇਆ ਜੀ ਇਹ ਬੰਦੇ ਬਾਈ ਨੇਮ ਹਰਪਜਨ ਸਿੰਘ ਨੂੰ ਚਾਰ ਜਾਣੇ ਦੋਚੀ ਜਿਹੜੇ ਮੇਣ ਆ ਦੋ ਅਣਪਛਾਤੇ ਆ ਇਹ ਬੰਦੇ ਆਂਦੇ ਆ ਕਿ ਸਾਨੂੰ ਗਵਾ ਕਰਕੇ ਮਹੀਨਾ ਪੂਰਾ ਗਿਆ ਪੁਲਿਸ ਪ੍ਰਸ਼ਾਸਨ ਨੇ ਕੋਈ ਵੀ ਉਹਨਾਂ ਦੇ ਘਰ ਰੇਡ ਆ ਗੱਡੀ ਇੱਕ ਵਾਰੀ ਬਰਾਮਤ ਕਰਾਈ ਆ ਫੜ ਕੇ ਛੱਡ ਦਿੱਤੀ ਆ ਉਸ ਤੋਂ ਬਾਅਦ ਅੱਜ ਬਟਾਲਾ ਰੋਡ ਤੋਂ ਹੀ ਹਰਪਜਨ ਸਿੰਘ ਨੂੰ ਇੱਥੇ ਲਿਆ ਕੇ ਜੇ ਗਵਾਹ ਕਰਨ ਵਾਲੀ ਗੱਲ ਕਰਨ ਦੇ ਆ ਜੇ ਗਵਾਹ ਕੀਤਾ ਹੁੰਦਾ ਠਾਣੇ ਲੈ ਕੇ ਆਉਣਾ ਸੀ ਮੇਰੇ ਬਾਪ ਦਾ ਉਹਨਾਂ ਨੇ ਕਤਲ ਕੀਤਾ ਆ ਜੀ ਉਹ ਬੰਦੇ ਲਿਆ ਕੇ ਥਾਣੇ ਦਿੱਤੇ ਆ ਗੱਡੀ ਵੀ ਬਰਾਮਦ ਕਰਤੀ ਆ ਜਿਹੜੀ ਗੱਡੀ ਦੇ ਵਿੱਚ ਇਹਨਾਂ ਨੇ ਵਾਰਦਾਤ ਨੂੰ ਇਲਜ਼ਾਮ ਦਿੱਤਾ ਆ ਜੀ ਆ ਸਾਰਾ ਪਿੰਡ ਆ ਜੀ ਮੇਰਾ ਨਗਰ ਜੇ ਉਹ ਚਾਰ ਰਿਸ਼ਤੇਦਾਰ ਆਣ ਕੇ ਜਿਹੜੀ ਵੀਡੀਓ ਲੌਂਡਿਆਂ ਨੂੰ ਇਨਸਾਫ ਚਾਹੀਦਾ ਮੇਰਾ ਪਿਓ ਮਰ ਗਿਆ ਸੀ ਉਹਨਾਂ ਨੇ ਮਾਰ ਦਿੱਤਾ ਆ ਤੇ ਮੈਨੂੰ ਅਜੇ ਉਹ ਮੈਨੂੰ ਇਨਸਾਫ ਮਿਲ ਨਹੀਂ ੜਿਆ ਉਹਨਾਂ ਨੂੰ ਇਨਸਾਫ ਮਿਲ ਗਿਆ ਜੀ ਗਵਾਹ ਕਰਤਾ ਗਵਾਹ ਕਰਕੇ ਬੰਦਾ ਥਾਣੇ ਲੈ ਹੁੰਦਾ ਹੁੰਦਾ ਜੇ ਭਲਾ ਇਹ ਗਵਾਹ ਜਿਹੜੇ ਆ ਐਲੀਗੇਸ਼ਨ ਲਾਈ ਜਾਂਦੇ ਆ ਗਲਤ ਆ ਇਹ ਇਹਨਾਂ ਤੇ ਬਣਦੀ ਕਾਰਵਾਈ ਜਿਹੜੀ ਆ ਭਜਨ ਸਿੰਘ ਤੇ ਆ ਇਹਨਾਂ ਨੂੰ ਗ੍ਰਿਫਤਾਰੀ ਪਾ ਗਏ ਇਹਨਾਂ ਨੂੰ ਕੋਰਟ ਚ ਪੇਸ਼ ਕੀਤਾ ਜਾਵੇ ਕਿੰਨੇ ਜਾਨਾ ਤੇ ਪਰਚਾ ਇਹ 4 ਜਾਨਾ ਤੇ ਦੀ ਅੱਛਾ ਕੋਈ ਗ੍ਰਿਫਤਾਰੀ ਨਹੀਂ ਹੋਈ ਅੱਜ ਤੱਕ ਕੋਈ ਨਹੀਂ ਮੀਨਾ ਅੱਜ ਪੂਰਾ 23 ਤਰੀਕ ਐ ਅੱਜ ਪੂਰਾ 1 ਮਹੀਨਾ ਹੋ ਗਿਆ ਜੀ ਕੋਈ ਗ੍ਰਿਫਤਾਰੀ ਨਹੀਂ ਹੋਈ ਉਹ ਗੱਡੀ ਤੇ ਬਕਾਇਦਾ ਮੇਰੇ ਕੋਲ ਫੋਟੋਆਂ ਆ ਉਹ ਗੱਡੀ ਪਹਿਲਾਂ ਮੈਂ ਬਰਾਮਦ ਕਰਾਈ ਆ ਗੱਡੀ ਫੜ ਕੇ ਇਹਨਾਂ ਥਣੇ ਆਦਿ ਨੇ ਛੱਡ ਦਿੱਤੀ ਆ ਉਸ ਤੋਂ ਬਾਅਦ ਫੇਰ ਕੋਈ ਵੀ ਅੱਜ ਤੱਕ ਕੋਈ ਪਿੰਡ ਜਾ ਕੇ ਇਹਨਾਂ ਨੇ ਮਤਲਬ ਰੇਟ ਨਹੀਂ ਕੀਤੀ ਕਿ ਉਹ ਬੰਦਿਆਂ ਤੇ ਉਹ ਘਰ ਚ ਕੇ ਭਲੇ ਤੁਰੇ ਫਿਰਨਦੇ ਆ ਸਾਨੂੰ ਉਹਨਾਂ ਤੋਂ ਜਾਣ ਤੋਂ ਧਮਕੀਆਂ ਵੀ ਆਉਂਦੀਆਂ ਕਿ ਸਾਡਾ ਤੁਸੀਂ ਕੀ ਕਰ ਲਿਆ ਹਾਂਜੀ ਤੇ ਜੇ ਅੱਜ ਅਸੀਂ ਪੁਲਿਸ ਨੂੰ ਪੁਲਿਸ ਨੇ ਨਹੀਂ ਇਹ ਬੰਦੇ ਦਾ ਜਿਹੜਾ ਪੁਲਿਸ ਦਾ ਕੰਮ ਹੀ ਪ੍ਰਸ਼ਾਸਨ ਦਾ ਕੰਮ ਹੀ ਉਹ ਅਸੀਂ ਖੁਦ ਕੀਤਾ ਤੇ ਸਾਨੂੰ ਆ ਗਾੜੀਆਂ ਕਢਿਆ ਹੈ ਬੰਦਾ ਗਵਾਹ ਕਰਕੇ ਲੈ ਕੇ ਆਏ ਜੀ ਜੇ ਸਾਡੇ ਕੱਲ ਨੂੰ ਹੋਰ ਕਿ ਜੀ ਦਾ ਮੇਰੇ ਬੱਚੇ ਨੇ ਪਰਿਵਾਰ ਹੈ ਜੇ ਕਿਸੇ ਦਾ ਹੋਰ ਜੀ ਦਾ ਨੁਕਸਾਨ ਕਰਦਣਗੇ ਤੇ ਮੈਂ ਦੱਸੋ ਕੀ ਕਰਾਂਗਾ ਇਹ ਜਿਹੜਾ ਕੰਮ ਪ੍ਰਸ਼ਾਸਨ ਦਾ ਕਰਦਾ ਉਹ ਮੈਂ ਖੁਦ ਕਰਦਾ ਫਿਰਨ ਡਿਆ ਜੀ ਚੰਦੋਂ ਦੇ ਵੀ ਅਰੈਸਟ ਪਈ ਅਰੈਸਟ ਪੈਣੀ ਚਾਹੀਦੀ ਜੀ ਅਰੈਸਟ ਪੈਣੀ ਹਾਲੀ ਇੱਕ ਇੱਕ ਦੀ ਵੀ ਨਹੀਂ ਅਰੈਸਟ ਪਈ ਹਰਪ੍ਰੀਤ ਸਿੰਘ ਆਇਆ ਟਾਈਮ ਮੌਕੇ ਤੇ ਅੰਦਰ ਆ ਜੀ ਉਹਨੂੰ ਫੜਾਇਆ ਅਸੀਂ ਲਿਆ ਕੇ ਗੱਡੀ ਬ ਉਹਦੀ ਰੈਸਟ ਪੈਣੀ ਚਾਹੀਦੀ ਆ ਹਾਂ ਨਹੀਂ ਇਹ ਸਰਕਾਰ ਕੋ ਵੀ ਤੇ ਪ੍ਰਸ਼ਾਸਨ ਕੋ ਵੀ ਇਹ ਮੰਗ ਚਲਦੇ ਜੀ ਬਸ ਬਾਕੀ ਜਿਹੜੇ ਬੰਦੇ ਆ ਇਹਦੀ ਰੈਸਟ ਪਾ ਕੇ ਬੰਦੇ ਆ ਦੂਜਿਆਂ ਦੀ ਵੀ ਰੈਸਟ ਜਲਦੀ ਤੋਂ ਜਲਦੀ ਪਾਵੇ ਮੈਂ ਪਿੰਡ 베ਰੀਆਂ ਤੋਂ ਮੇਰੀ ਵਾਈਫ ਸਰਪੰਚੀ ਮੈਂ ਗੁਰਪ੍ਰੀਤ ਸਿੰਘ ਇਹ ਜਿਹੜਾ ਕਤਲ ਹੋਇਆ ਸੀ ਉਸ ਦਿਨ ਅਖਵਾ ਪਿੰਡ ਦੇ ਵਿੱਚ ਇਹਨਾਂ ਨੇ ਹੀ ਦੱਸਤੀ ਸੀ ਕਿ ਐਕਸੀਡੈਂਟ ਹੋ ਗਿਆ ਜੀ ਅਸੀਂ ਵੀ ਦੌੜੇ ਆਏ ਇੱਥੇ ਹਸਪਤਾਲ ਦੇ ਵਿੱਚ ਵੀ ਐਕਸੀਡੈਂਟ ਹੋ ਗਿਆ ਜਦੋਂ ਆ ਕੇ ਦੇਖਿਆ ਜਿਹੜੇ ਬੰਦੇ ਨੇ ਮੌਕੇ ਤੇ ਦੇਖਿਆ ਵੀ ਇਹ ਕਤਲ ਇਹ ਐਕਸੀਡੈਂਟ ਨਹੀਂ ਇਹ ਕਤਲ ਹੋਇਆ ਮੇਰੇ ਸਾਹਮਣੇ ਆ ਪੁਲਸ ਨੂੰ ਬਿਆਨ ਵੀ ਦੇ ਦਿੱਤੇ ਪਰ ਪੁਲਸ ਨੇ ਇੱਕ ਮਹੀਨਾ ਜੋ ਗਿਆ ਕੋਈ ਕਾਰਵਾਈ ਨਹੀਂ ਜੇ ਅਸੀਂ ਅੱਜ ਬੰਦੇ ਬਰਾਮਤ ਫੜ ਕੇ ਜਿਹੜਾ ਪੁਲਸ ਦਾ ਕੰਮ ਹੈ ਅਸੀਂ ਆਪ ਖੁਦ ਕੀਤਾ ਬੰਦੇ ਅਸੀਂ ਫੜ ਕੇ ਫਰਾਦਤੇ ਨੇ ਤੇ ਪੁਲਸ ਸਾਨੂੰ ਅਗੋਂ ਆਖੀਂਦੇ ਤੁਹਾਡੇ ਤੇ ਪਰਚਾ ਕਰਨਾ ਡਿੱਪੀ ਸਾਹਿਬ ਆਖਣਦੇ ਨੇ ਲਿਆਓ ਨਾਂ ਦੱਸੋ ਜੀ ਤੁਸੀਂ ਬੰਦਾ ਕਿਉਂ ਫੜ ਕੇ ਰਹਿਂਦਾ ਜਿਹੜਾ ਤੁਹਾਡਾ ਕੰਮ ਹੈ ਅਸੀਂ ਕਰਨਦੇ ਆ ਤੇ ਜੇ ਅਸੀਂ ਇਹ ਕੰਮ ਕਰਕੇ ਤੇ ਜੇ ਅਸੀਂ ਚੰਗਾ ਕਰਤਾ ਸਾਨੂੰ ਸ਼ਾਬਾਸ਼ ਦੇਣ ਦੀ ਬਜਾਏ ਅੱਧ ਦੇ ਪਰਚੇ ਆਉਂਦੇ ਹੁਣ ਇਹ ਦੋਸ਼ ਲਾਉਣ ਦੇ ਵਿੱਚ ਤੁਸੀਂ ਨਹੀਂ ਲਿਆਉਣਾ ਹਾਂ ਤੁਸੀਂ ਬਿਲਕੁਲ ਆਂਦੇ ਵੀ ਇਹ ਪੁਲਿਸ ਦਾ ਕੰਮ ਹੀ ਪੋਲਥਰੇ ਇੱਕ ਮਹੀਨਾ ਹੋ ਗਿਆ ਅਸੀਂ ਤੇ ਰੋਜ਼ ਫੋਨ ਅੱਥਰ ਸਮੂ ਕਰਦੇ ਆਂ ਸਾਡੇ ਅਗਰ ਚੁੱਕੇ ਨਹੀਂ ਫੋਨ ਇਹਨਾਂ ਨੂੰ ਫੋਨ ਸਾਡੇ ਵਿਜੀ ਕਾਲ ਦੇ ਵਿੱਚ ਵੀ ਪਾਉਂਦੇ ਰਹੇ ਤੁਸੀਂ ਉੱਥੇ ਪੁਲਿਸ ਨੂੰ ਜਾ ਦੇਣਾ ਹੀ ਇਹ ਬੰਦੇ ਆ ਇਹ 112 ਦੇ ਕੰਪਲੇਟ ਕੀਤੀ ਕੀਤੀ ਜੀ ਕੰਪਲੇਟ ਆਂ ਆਂਦੇ ਜੇ ਬੰਦਾ ਹੈ ਜੀ ਇਹਨੇ ਪੁਲਿਸੇ ਭੇਜ ਦਿੰਨੇ ਆ ਤੇ ਜੇ ਥਾਣੇ ਦੇ ਲਾਗੇ ਤੁਸੀਂ ਅਸੀਂ ਬਟਾਲਾ ਰੋਡ ਤੋਂ ਚੁੱਕਿਆ ਜੀ ਅਸੀਂ ਕੋਡ ਇੱਥੇ ਸਿੱਧਾ ਲਿਆ ਕੇ ਆਪਣਾ ਇੱਥੇ ਥਾਣੇ ਬਟਾਲਿਓਂ ਕਿ ਬਟਾਲਾ ਰੋਡ ਬਟਾਲਾ ਰੋਡ ਤੋਂ ਜੀ ਬਟਾਲਾ ਰੋਡ ਤੋਂ ਚੱਕਿਆ ਜੀ ਅਸੀਂ ਬਟਾਲਾ ਰੋਡ ਤੋਂ ਹੋ ਗਿਆ ਨਾ ਤੇ ਇਹਨਾਂ ਬੰਦੇ ਨੂੰ ਬਾ ਅਸੀਂ 112 ਤੇ ਵੀ ਜਿਹੜੀ ਕੰਪਲੇਂਟ ਕੀਤੀ ਸੀ ਉਹ ਆਂਦੇ ਚ ਤੁਸੀਂ ਥਾਣੇ ਖਾਂਡੇ ਤੇ ਵਧੀਆ ਗੱਲ ਤੀ ਜਾ ਕੇ ਥਾਣੇ ਬੰਦਾ ਪੇਸ਼ ਕਰਾ ਸੀ ਇਹ ਇਹਨਾਂ ਇਹ ਬੰਦਾ ਸੱਚਾ ਹੈ ਨਾ ਚਲੋ ਪਿੰਡ ਦੇ ਵਿੱਚ ਇੱਕ ਦੋ ਬੰਦੇ ਤੇ ਹੁੰਦੇ ਆ ਨਾ ਵੀ ਜਿਹੜਾ ਉਹ ਨਾਲ ਹੋਣ ਇੱਕ ਬੰਦਾ ਪਿੰਡ ਦੇ ਵਿੱਚੋਂ ਲਿਆ ਆਵੇ ਅਸੀਂ ਝੂਠੇ ਬਹਿ ਕੇ ਨੀਵੇਂ ਤਾਂ ਅਸੀਂ ਬਹਿ ਜਾਾਂਗੇ ਵੀ ਸਾਡੀ ਗਲਤੀ ਹੈ ਇੱਕ ਬੰਦਾ ਪਿੰਡ ਦੇ ਵਿੱਚ ਲਿਆ ਆ ਕੇ ਸਾਬਤ ਕਰ ਦੇ ਇਹ ਬੰਦਾ ਜਿੰਨੇ ਆਏ ਰਿਸ਼ਤੇਦਾਰ ਆਏ ਇਹ ਸਾਰੇ ਬੰਦੇ ਸਾਡੇ ਆ ਪਿੰਡ ਤੋਂ ਅਸੀਂ ਸੇਰਦੇ ਸਾਡੀਆਂ ਬੀਬੀਆਂ ਇੱਥੇ ਆ ਕੇ ਬੈਠੀਆਂ ਨੇ ਬੱਚੇ ਸਕੂਲਾਂ ਤੋਂ ਆ ਕੇ ਘਰ ਰੋਟੀ ਪਾਣੀ ਕਰਦੇ ਮੰਨਦੇ ਆ ਅਸੀਂ ਇੱਥੇ ਖੱਜਲ ਖਰਾਬ ਹੋਣ ਦੇ ਦੁਪਹਿਰ ਹੁਣ ਤੇ ਕੀ ਮੰਗ ਕਰਦੇ ਆ ਅਸੀਂ ਮੰਗ ਕਰਦੇ ਜਿਹੜਾ ਇੱਕ ਦੋਸ਼ੀ ਹੈ ਇਹਨੂੰ ਤੇ ਇਹਨੂੰ ਵੱਡੇ ਘਰ ਭੇਜਣ ਤੇ ਦੂਜੇ ਜਿਹੜੇ ਬਾਕੀ ਤਿੰਨੇ ਉਹਨਾਂ ਨੂੰ ਫੜ ਕੇ ਲਿਆਉਣ ਜੇ ਨਹੀਂ ਪੁਲਿਸ ਕੰਮ ਕਰ ਸਕਦੀ ਪੁਲਿਸ ਤੇ ਖਾਣਾ ਬੱਬੂਆ ਬੰਦ ਕਰਕੇ ਘਰਾਂ ਘਰੇ ਜਾਣ ਕੱਲ ਹੀ ਦੇ ਜੇ ਸਾਡੀ ਮੰਗ ਨਹੀਂ ਮੰਨੀ ਜਾਂਦੀ ਅਸੀਂ ਕੁਝ ਵੀ ਫੜ ਕੇ ਪੜਾਵਾਂਗੇ ਵੱਢ ਕੇ ਪੜਾਵਾਂਗੇ ਜੇ ਸਾਨੂੰ ਫਿਰ ਅੰਦਰ ਕਰ ਦੇ ਨਾ ਇਹਨਾਂ ਨੂੰ ਛੱਡ ਦੇਣ ਜੇ ਨਹੀਂ ਫੜ ਸਕਦੇ ਸਾਨੂੰ ਸਾਰਿਆਂ ਨੂੰ ਅੰਦਰ ਤਾੜ ਦੇਣਾ ਅੰਦਰ ਕਰਦਣਾ ਆਹ ਲਾਵਾਂਗੇ ਜਿੰਨੀ ਜਿੰਦੀ ਜਨਤਾ ਲੈ ਆ ਕੇ ਇਹ ਜੁਨੇ ਕਿ ਸਹੀ ਕਰਾਉਣਾ ਮੈਂ ਉਹ ਇਹ ਵੀ ਕਹਿੰਦੇ ਸੀ ਵੀ ਅਸੀਂ ਵਾਰੀ ਲਾਈ ਹੈ ਬਿਲਕੁਲ ਝੂਠੀਆਂ ਦੇਖੋ ਸਰ ਜਿਹੜੀ ਇਨਕੁਆਰੀ ਲਾਈ ਆ ਜਾਂ ਕੁਝ ਵੀ ਆ ਉਹ ਸਰਕਾਰ ਦਾ ਕੰਮ ਆ ਇਹਨਾਂ ਦਾ ਪ੍ਰਸ਼ਾਸਨ ਦਾ ਕੰਮ ਆ ਜਿਹੜੇ ਬੰਦੇ ਫੜੇ ਆ ਉਹਨਾਂ ਦੀ ਗ੍ਰਿਫਤਾਰੀ ਪਾਉਣ ਦੂਜੇ ਬੰਦੇ ਫੜਨ ਇਨਕੁਆਰੀ ਜੇ ਸਾਬਤ ਹੁੰਦੇ ਤਾਂ ਛੱਡੇ ਜਾਣੇ ਜੋ ਆਪਣਾ ਪੱਖ ਸਾਫ਼ ਕਰਦੇ ਆ ਤੇ ਛੱਡੇ ਜਾਣੇ ਜੀ ਜੇ ਦੋਸ਼ੀ ਹੋ ਤੇ ਫਿਰ ਫੜੇ ਤੇ ਰਹਿਣੇ ਹੀ ਆ ਆਪਣਾ ਹੀ ਗ੍ਰਿਫਤਾਰੀ ਪਾਉਣੇ ਇਸ ਬੰਦੇ ਦੀ ਬੇਨਤੀ ਐਦਾ ਜੀ ਕਿ ਇਹਨਾਂ ਨੇ ਦੂਜੀ ਪਾਰਟੀ ਵਾਲਿਆਂ ਨੇ ਜਿਹੜਾ ਕਿ ਉਹਨਾਂ ਦੇ ਉੱਤੇ ਕਤਲ ਦਾ ਕੇਸ ਪਾਇਆ ਸੀ ਉਹਦੇ ਵਿੱਚ ਉਹ ਬੇਗਨਾਮ ਮਤਲਬ ਸਾਬਤ ਹੋਏ ਨੇ ਤੇ ਉਹ ਕੋਰਟ ਵਿੱਚ ਗਏ ਸੀ ਲੇਕਿਨ ਕੋਰਟ ਦੇ ਵਿੱਚੋਂ ਉਥੋਂ ਜੋਗਾ ਸਿੰਘ ਸੰਦੀਪ ਸਿੰਘ ਤੇ ਹੋਰ ਉਹਨਾਂ ਦੇ ਸੰਬੰਧੀ ਜਿਹੜੇ ਆ ਉਹ ਸਰਦਾਰ ਹਰਭਜਨ ਸਿੰਘ ਨੂੰ ਲੰਬੜਦਾਰ ਨੂੰ ਅਤੇ ਉਹਨਾਂ ਦੇ ਬੇਟੇ ਨੂੰ ਚੁੱਕ ਕੇ ਤੇ ਉਥੋਂ ਗਿਡਨਾਪ ਕਰਕੇ ਤੇ ਫਰੇਗੜ ਚੂੜੀਆਂ ਥਾਣੇ ਦੇ ਵਿੱਚ ਲੈ ਆਏ ਨੇ ਜੋ ਕਿ ਮਤਲਬ ਉਹ ਕਾਨੂੰਨੀ ਕਾਰਵਾਈ ਚੱਲਦੀ ਆ ਉਹਨਾਂ ਦਾ ਮਤਲਬ ਜੋ ਵੀ ਆ ਉਹ ਚੱਲਣ ਦਿਆ ਉਹਨਾਂ ਦਾ ਫਰਜ਼ ਨਹੀਂ ਕੋਈ ਕਿਸੇ ਨੂੰ ਡਰਾਈਵ ਕਰਨਾ ਲੇਕਿਨ ਉਹ ਗੱਡਨੈਪ ਕਰਕੇ ਫੜੇ ਫੜ ਚੂੜੀਆਂ ਥਾਣੇ ਚ ਲੈ ਆਏ ਨੇ ਤੇ ਬਟਾਲਿਓ ਕੋਰਟ ਦੇ ਵਿੱਚ ਉਹਨਾਂ ਨੇ ਕੀਤਾ ਜਿਹੜਾ ਉਹਨੂੰ ਕੀਤਾ ਕੀ ਚਾਉਂਦੇ ਆਹੀ ਇਨਸਾਫ ਚਾਹੁੰਦੇ ਆ ਕਿਤਨਾ ਦਾ ਇਨਸਾਫ ਇਨਸਾਫ ਜੋ ਸੱਚਾ ਜੀ ਸੱਚ ਨਹੀਂ ਤੇਰੇ ਮਤਲਬ ਕਾਰਵਾਈ ਕਿਤਨਾ ਦੀ ਕਾਰਵਾਈ ਚਾਹੁੰਦੇ ਕਾਰਵਾਈ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ ਜਿਨ੍ਹਾਂ ਨੇ ਡਰਾਈਵ ਕੀਤਾ ਕਿੰਨੇ ਜਣੇ ਲੈ ਗਿਆ ਕਿਹਦੇ ਤੇ ਲੈ ਕੇ ਆਏ ਉਹ ਗੱਡੀ ਤੇ ਲੈ ਕੇ ਆਏ ਜੀ ਉਹਨਾਂ ਨੂੰ ਨਾਲੇ ਮਾਰਕ ਟਾਈਪ ਕੀਤੀ ਆ ਤੇ ਉਹਨਾਂ ਦੇ ਮਤਲਬ ਉਹਨਾਂ ਨੂੰ ਮਾਰਕਟਾਈ ਕਰਕੇ ਉਹਨਾਂ ਦੀ ਪੱਗ ਪੁੱਗ ਲਾ ਕੇ ਵੀ ਉਹਨਾਂ ਦੀ ਪੱਗ ਲੱਤੀ ਆ ਬਜੁਰਗ ਜਿਹੜੇ ਆ ਉਹ ਲਾ ਰਹੇ ਸਾਰੇ ਵੀਰੋ ਵਾਇਰਲ ਹੋਈ ਤੇ ਉਹਨਾਂ ਨੂੰ ਮਤਲਬ ਉਹ ਆਪ ਗੱਡੀ ਚਲਾ ਕੇ ਲੈ ਆਇਆ ਜੀ ਤੇ ਅਸੀਂ ਤਾਂ ਇਹ ਆ ਕਿ ਜੋ ਵੀ ਆ ਉਹਨੂੰ ਸਾਫ਼ ਹੋਣਾ ਚਾਹੀਦਾ ਬਿਲਕੁਲ ਬਿਲਕੁਲ ਮਤਲਬ ਦੁੱਧ ਤੋਂ ਦੁੱਧ ਤੇ ਪਾਣੀ ਤੋਂ ਪਾਣੀ ਨਿਕਲਣਾ ਚਾਹੀਦਾ ਕੀ ਤੁਹਾਡਾ ਦੋਸ਼ ਏ ਕੇ ਕਿਥੇ ਲਾਂਦਾ ਕੀ ਲਾਂਦੇ ਤੁਹਾਡੇ ਹਾਂਜੀ ਸਰ ਉਹ ਸਾਡੇ ਕਾਇਸੌਰਾਂ ਨੇ ਅੱਛਾ ਤੇ ਉਹਨਾਂ ਦਾ ਜ਼ਮੀਨ ਦਾ ਝਗੜਾ ਚੱਲਦਾ ਸੀ ਪਿੰਡ ਵਿੱਚ ਉਸ ਤਰੀਕ ਦੇ ਮਾਮਲੇ 'ਚ ਹੀ ਗਏ ਸੀ ਉਹਨਾਂ ਰਸਤੇ ਵਿੱਚੋਂ ਕੋਟ ਦੇ ਬਾਹਰੋਂ ਚੁੱਕ ਲੈਂਦਾ ਇਹਨਾਂ ਨੇ ਸਾਰਿਆਂ ਅਸੀਂ ਤੇ ਫੇਸਬੁਕ ਤੇ ਵੀਡੀਓ ਵਕੀ ਤੇ ਅਹੀਂ ਉਤਨੀ ਭੱਜੇ ਤੇ ਇਹਨਾਂ ਥਾਣੇ ਚ ਚੁੱਕ ਕੇ ਲਿਆਂਦਾ ਸਾਨੂੰ ਇਨਸਾਫ ਨਹੀਂ ਕਰਦਾ। ਜੀ। ਤੇ ਜਿਹੜਾ ਨਾ ਠੂਠਾ ਸਾਡੇ ਤੇ ਕਤਲ ਕੇਸ ਪਾਇਆ ਏ ਸਬੂਤ ਲਿਹਾਣ ਆਪਣੇ ਅਹੀਂ ਆਪਣੇ ਕੋਲੋਂ ਕਰਕੇ ਦਿੱਤੇ ਨੇ ਇਹ ਵੀ ਦੇਣ। ਭਾਈ ਇਦਾਂ ਦੇ ਜਿੰਨੂੰ ਮਰਜ਼ੀ ਸਾਡੇ ਘਰ ਦੇ ਪਰਿਵਾਰਕ ਮੈਂਬਰ ਜਿਹੜਾ ਬਾਅਦ ਜਾ ਕੇ ਜਿਹਨੂੰ ਮਰਜ਼ੀ ਚੁੱਕ ਲਿਆ ਕਰਨਗੇ। ਇੱਕ ਵਾਰੀ ਚ ਭਰੀ ਹੋ ਜਾਂਦੇ। ਹਾਂਜੀ। ਨਹੀਂ ਕੋਈ ਤੁਹਾਡੇ ਕੋਲ ਆਈ ਰਿਪੋਰਟ ਹਾਂ ਜੀ ਡੀਐਸਪੀ ਸਾਬ ਕੋਲ ਰਿਪੋਰਟ ਜਿਹੜੀ ਆ ਐਸਐਸਪੀ ਕੋਲ ਗਈ ਉਹਨੇ ਉਹ ਕਹਿੰਦੇ ਇਨਕੁਆਰੀ ਚੱਲਦੀ ਬਾਈ ਤੁਹਾਨੂੰ ਪਰ ਹੀ ਚੱਲਦੀ ਪਈ ਐ ਨਾ ਜੀ ਪਰ ਉਹਨ ਮਤਲਬ ਇਹਥੋਂ ਚੱਲ ਗਈ ਜੇ ਤੇ ਇਹਨਾਂ ਨੇ ਕਿਹੜਾ ਕਿਹੜਾ ਦੋਸ਼ੀ ਤੇ ਤੁਸੀਂ ਲਾਉਂਦੇ ਵੀ ਕਿਹੜਾ ਕਿਹੜਾ ਉਥੋਂ ਲਿਆ ਆ ਇਹਨਾਂ ਨੂੰ ਉਹ ਵੀਡੀਓ ਵਿੱਚ ਉਹਨਾਂ ਬੰਦਿਆਂ ਦੀ ਵੀਡੀਓ ਆਉਂਦੀ ਜਿਹੜੇ ਜਿਹੜੇ ਹੁਣ ਦੇ ਵਿੱਚ ਅਸੀਂ ਇੱਥੇ ਹੀ ਆਏ ਭੱਜੇ ਵੀ ਵੀਡੀਓ ਵੇਖ ਕੇ ਠਾਣੇ ਆਏ ਇਹ ਤੋਂ ਹੁਣ ਇਹ ਦੱਸਣਗੇ ਵੀ ਕੀ ਸਾਬ ਕਰਦਾ ਉਹ ਕੋਟ ਦੇ ਬਾਹਰ ਵੀ ਕੈਮਰੇ ਲੱਗੀ ਆ ਕੈਮਰੇ ਦੇ ਉਹ ਨਿਕਲ ਗਈ ਉਹ ਪਤਾ ਲੱਗ ਜਿੱਥੇ ਕਿਨੇ ਜਾਂਦਾ ਅੰਦਰ ਨੂੰ ਪਤਾ ਹੋਣਾ ਤੇਰਾ ਜਿਹੜਾ ਮੁੱਲ ਪਰ ਇਹ ਹੈ ਤੇ ਗਲਤ ਕੰਮ ਹੈ ਗਲਤ ਕੰਮ ਨਹੀਂ ਹੈ ਤੇ ਜਿੰਨਾ ਮਨ ਦੀ ਜਿੰਨਾ ਮਨ ਦੀ ਚੋਕ ਲਾਂਗੇ ਫੇਰੇ ਪਿੰਡ ਵਾਲੇ ਜੋ ਵੀ ਕਰੇ ਕਰ ਸਕਦੀ ਹੈ ਪਰ ਇਹ ਆਮ ਆਦਮੀ ਦਾ ਸੁਰੱਖਿਆ ਹੈ ਕਿਸੇ ਨੂੰ ਚੋਕ ਕੇ ਤੇ ਲਿਆ ਕੇ ਤੇ ਕੁੱਟ ਮਾਰ ਕੇ ਤੈਨੂੰ ਚੋਕ ਕੇ ਥਾਂ ਛੋੜ ਕੋ ਇਹ ਬਿਲਕੁਲ ਗਲਤ ਹੈ ਸੀਨੀਅਰ ਸੀਨੀਅਰ ਸਿਟੀਜ਼ਨ ਦੱਸੇ ਬਿਲਕੁਲ ਗਲਤ ਹੈ ਬਿਲਕੁਲ ਗਲਤ ਹੈ ਇਹ ਜੀ ਸਾਡੇ ਕੋਲ ਇੱਕ ਮਕਦਮਾ ਦਰਜ ਹੈ ਜੀ ਮਕਦਮਾ ਨੰਬਰ 41/25 ਥਾਣਾ ਫਤੇਗੜ ਜੂੜੀਆਂ ਜੋ ਕਿ ਜੋਗਾ ਸਿੰਘ ਪੁੱਤਰ ਰਤਨ ਸਿੰਘ ਦੇ ਬਿਆਨਾਂ ਤੇ ਦਰਜਾ ਇਸ ਇਸ ਵਕੂਏ ਦੇ ਵਿੱਚ ਰਤਨ ਸਿੰਘ ਪੁੱਤਰ ਅੱਛਰ ਸਿੰਘ ਜੋ ਕਿ ਜੋਗਾ ਸਿੰਘ ਦੇ ਪਿਤਾ ਜੀ ਨੇ ਉਹਨਾਂ ਦੀ ਡੈਥ ਹੋਈ ਸੀ ਤੇ ਉਹਨਾਂ ਨੇ ਇਸ ਬੰਦੀ ਜੜਾ ਉਹਨਾਂ ਦਾ ਕਤਲ ਹੋਣ ਸੁਵਦੀ ਮੁਕੱਦਮਾ ਦਰਜ ਕਰਾਇਆ ਸੀ ਜੋ ਤਫਤੀਸ਼ ਦਰਾਨ ਉਹਨਾਂ ਵੱਲੋਂ ਜੋ ਦੋਸ਼ ਲਗਾਏ ਸਨ ਉਹਨਾਂ ਬਾਰੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾਂਦੀ ਰਹੀ ਹੈ ਤੇ ਜੋ ਹੁਣ ਤੱਕ ਕੋਈ ਠੋਸ ਤੱਥ ਸਾਡੀ ਫਾਈਲ ਤੇ ਨਹੀਂ ਆਏ ਸਨ ਤੇ ਇਸ ਤੋਂ ਇਲਾਵਾ ਜੋਗਾ ਸਿੰਘ ਪਾਰਟੀ ਵੱਲੋਂ ਸੀਨੀਅਰ ਅਸਰਾਂ ਦੇ ਪੇਸ਼ ਹੋ ਕੇ ਜਿਹੜੀ ਮੁਕਦਮੇ ਦੀ ਤਫਤੀਸ਼ ਕਿਸੇ ਹੋਰ ਸੀਨੀਅਰ ਅਸਰ ਕਰਾਉਣ ਬਾਰੇ ਜਿਹੜੀ ਅਰਜ਼ੀ ਦਿੱਤੀ ਆ ਤੇ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਸੀਨੀਅਰ ਅਸਰਾਂ ਨੂੰ ਮਾਰਕ ਹੋ ਚੁੱਕੀ ਆ ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਜਿਹੜੇ ਆ ਹਰਪ੍ਰੀਤ ਸਿੰਘ ਪਾਰਟੀ ਦੇ ਖਿਲਾਫ ਦੋਸ਼ ਸਾਬਤ ਨਾ ਹੋਣ ਕਰਕੇ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਨਹੀਂ ਕੀਤੀ ਗਈ ਇਹਨਾਂ ਦਾ ਉੱਪਰ ਜੀ ਜਿਹੜੇ ਤੋੜ ਵਾਲਾ ਮੈਂ ਬਰਾਦਾ ਇਹ ਵੀ ਵੀਡੀਓ ਇਹ ਵਾਇਰਲ ਹੋ ਗਈ ਹੈ ਜਿਹਦੇ ਵਿੱਚ ਦੱਸਿਆ ਗਿਆ ਕਿ ਅਸੀਂ ਉਹਨੂੰ ਪਟਾਲੇ ਤੋਂ ਕੋਰਟ ਤੋਂ ਇੱਥੇ ਲਿਆਂਦਾ ਉਹਦੀ ਅਰੈਸਟ ਪਾਉ। ਉਹਦੇ ਬਾਰੇ ਦੇਖੋ ਜੀ ਐਸ ਪਰ ਲਾ ਜੋ ਵੀ ਐ ਸਬੰਧਤ ਥਾਣੇ ਨੂੰ ਸੂਚਿਤ ਕੀਤਾ ਜਾਵੇਗਾ ਤੇ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਿਹੜੀ ਆ ਉਹ ਸਬੰਧਤ ਥਾਣੇ ਵੱਲੋਂ ਕੀਤੀ ਜਾਵੇਗੀ। ਜਿਹਨਾਂ ਨੇ ਫੜ ਕੇ ਲਿਆਂਦਾ ਉਹਨਾਂ ਦਾ ਦੋਸ਼ ਆ ਕਿ ਕੋਈ ਤੇ ਕੋਈ ਕਾਰਵਾਈ ਨਹੀਂ ਕੀਤੀ ਇਸ ਕਰਕੇ ਅਸੀਂ ਆਪ ਫੜ ਕੇ ਇਹਦੇ ਦੂਸਰਾ ਕੰਮ ਕੀਤਾ। ਨਹੀਂ ਇਹ ਤਾਂ ਇਹ ਤਾਂ ਜੀ ਦੇਖੋ ਉਨ੍ਹਾਂ ਦੇ ਖਿਲਾਫ ਜੋ ਅਲੀਗੇਸ਼ਨ ਲੱਗੇ ਨੇ ਕਤਲ ਕਰਨ ਦੇ ਉਹ ਹੀ ਤੱਕ ਸਿੱਧ ਨਹੀਂ ਹੋਏ ਸਾਬਤ ਨਹੀਂ ਹੋਏ ਜਿੰਨੇ ਦਿਨ ਫਾਈਲ ਤੇ ਕੋਈ ਇਫੈਕਟ ਨਾ ਹੋਣ ਉਨੀ ਦੇਰ ਤੱਕ ਜਿਹੜਾ ਕਿਸੇ ਦੀ ਗ੍ਰਿਫਤਾਰੀ ਨਹੀਂ ਕੀਤੀ ਜਾ ਸਕਦੀ ਇਸ ਤੋਂ ਇਲਾਵਾ ਜਿਹੜੇ ਮੁੱਢਲੇ ਤੱਥ ਜਿਹੜੇ ਆ ਇਹ ਐਕਸੀਡੈਂਟਸ ਬਾਰੇ ਸਾਹਮਣੇ ਆਏ ਸੀ ਮੁੱਢਲੇ ਹਲਾਤਾਂ ਤੋਂ ਇਹੀ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਰਤਨ ਸਿੰਘ ਦੀ ਜਿਹੜੀ ਐਕਸੀਡੈਂਟ ਦੌਰਾਨ ਮੌਤ ਹੋਈ ਆ ਲੇਟਰ ਆਨ ਇਹਨਾਂ ਲੋ ਜਿਹੜਾ ਜਿਹੜਾ ਬਿਆਨ ਦਿੱਤਾ ਗਿਆ ਉਹਦੇ ਵਿੱਚ ਇਹਨਾਂ ਨੇ ਆਪਣਾ ਰਤਨ ਸਿੰਘ ਦਾ ਕਤਲ ਹੋਣ ਬਾਰੇ ਜ਼ਿਕਰ ਕੀਤਾ ਸੀ ਪਰ ਉਹ ਚੀਜ਼ਾਂ ਜਿਹੜੀਆਂ ਵਾ ਉਹ ਫੈਕਟਰ ਜਿਹੜੇ ਮੈਚ ਨਹੀਂ ਕਰਦੇ ਠੋਸ ਕੋਈ ਐਵੀਡੈਂਸ ਨਹੀਂ ਹੈਗੀ ਤੇ ਢੁਗਾਈ ਨਾਲ ਜਿਹੜੀ ਆ ਇਨਵੈਸਟੀਗੇਸ਼ਨ ਸਾਡੇ ਵੱਲੋਂ ਕੀਤੀ ਜਾਂਦੀ ਰਹੀ ਹੈ ਤੇ ਹੁਣ ਸੀਨੀਅਰ ਅਫਸਰਾਂ ਨੂੰ ਮਾਰਕਾ ਉਹਨਾਂ ਵੱਲੋਂ ਜਿਹੜੀ ਇਹਦੀ ਜੋ ਵੀ ਐਸ ਪਰ ਮੈਰਿਟ ਇਨਵੈਸਟੀਗੇਸ਼ਨ ਕੀਤੀ ਜਾਵੇਗੀ